ਹਾਂਜੀ ਸਤਿ ਸ਼੍ਰੀ ਅਕਾਲ
ਹਾਂਜੀ, ਸਤਿ ਸ੍ਰੀ ਅਕਾਲ
ਜੀ। ਐਸੀ ਬੋਲ ਰਹੇ ਸੀ ਬਿਜਲੀ ਬੋਰਡ ਤੋਂ।
ਹਾਂਜੀ, welcome.
Sir, ਆਪਣੇ ਬੰਦੇ ਆਏ ਹੋਏ ਹੋਣੇ ਆ, ਤੁਸੀਂ ਉਹਨਾਂ ਨੂੰ ਆਉਣ ਨਹੀਂ ਦੇ ਰਹੇ ਵਾਪਸ, ਕੀ ਇਸ਼ੂ ਹੈ ਜੀ?
ਮੈਨੂੰ ਤੇ ਆਪ ਨਹੀਂ ਪਤਾ ਇਸ਼ੂ, ਮੈਂ ਤਾਂ ਆਪ ਤੁਹਾਨੂੰ ਪੁੱਛਣਾ ਸੀ ਵੀ ਇਸ਼ੂ ਕੀ ਹੈ। ਅੰਦਰ ਵੜ ਕੇ ਉਹ ਪਹਿਲਾਂ ਮੀਟਰ ਮੋਟਰ ਜੇ ਖੋਲ੍ਹਣ ਲੱਗੇ ਆ, ਖੋਲ੍ਹਦੇ ਆ, ਅੰਦਰ ਵੜ ਕੇ ਮੀਟਰ ਖੋਲ੍ਹਦੇ ਆ, ਸਾਨੂੰ ਦੱਸ ਤਾਂ ਦਿਓ ਵੀ ਕਿਹੜੇ ਕਾਨੂੰਨ ਦੇ ਤਹਿਤ ਭਾਈ ਤੁਸੀਂ ਮੀਟਰ ਰੱਖਣ ਦੇ ਹੱਕਦਾਰ ਨਹੀਂ। ਸੋਲਰ ਪੈਨਲ ਲਾਇਆ ਪਬਲਿਕ ਨੇ ਖੂਨ ਪਸੀਨੇ ਦੀ ਕਮਾਈ ਦੇ ਵਿੱਚੋਂ, ਤੁਹਾਨੂੰ ਅਸੀਂ ਭਰਾਈਆਂ ਜੋ ਤੁਹਾਡੀਆਂ ਬਣਦੀਆਂ ਸੀ ਫੀਸਾਂ, ਉਹ ਭਰਾ ਕੇ, ਸਿਕਿਉਰਿਟੀਆਂ ਭਰਾ ਕੇ ਮੀਟਰ ਲਗਾਏ ਆ।
Sir connection
ਸਾਨੂੰ ਕਮ ਸੇ ਕਮ ਦੱਸ ਤਾਂ ਦਿਓ ਤੁਸੀਂ ਕੀ ਕੀ ਖੋਲ੍ਹਣਾ ਹੈ।
sir, ਬਿੱਲ ਵੀ ਭਰਾਣਾ ਹੁੰਦਾ ਜੀ, ਉਹਦੇ ਵਿੱਚ ਇਹ ਵੀ ਹੁੰਦਾ ਵੀ ਬਿੱਲ ਵੀ ਭਰਾਣਾ।
ਬਸ ਠੀਕ ਹੈ, ਬਿਲਕੁਲ ਸਾਨੂੰ ਨੋਟਿਸ ਦਿਓ ਕਿ ਤੁਸੀਂ ਮੀਟਰ ਨਹੀਂ ਅੰਦਰ ਲਾ ਕੇ ਰੱਖ ਸਕਦੇ।
ਸਰ, ਕਿੰਨੇ ਨੋਟਿਸ ਦਿੱਤੇ ਜੀ ਬਿੱਲ ਕਨੈਕਸ਼ਨ ਕੱਟਣ ਤੋਂ ਪਹਿਲਾਂ ਤੁਹਾਨੂੰ ਨੋਟਿਸ ਦਿੱਤਾ ਸੀਸੀ
ਤੇ ਅੰਦਰ ਮੀਟਰ ਵਾਲਾ ਨੋਟਿਸ ਦੇਤਾ, ਫਿਰ ਕੱਟਦਾ ਕਨੈਕਸ਼ਨ। ਮੈਂ ਤੁਹਾਨੂੰ ਕੋਈ ਗਿਲਾ ਸ਼ਿਕਵਾ ਨਹੀਂ ਕਰ ਰਿਹਾ ਤੁਹਾਡੇ ਨਾਲ ਵੀ ਤੁਸੀਂ ਕਨੈਕਸ਼ਨ ਕਿਉਂ ਕੱਟਾ।
ਜੀ।
ਤੁਸੀਂ ਬਹੁਤ ਵਧੀਆ ਕੰਮ ਕੀਤਾ ਲਵਾਰਸਾਂ ਦਾ ਕਨੈਕਸ਼ਨ ਕੱਟ ਕੇ।
ਸਰ, ਫਿਰ ਆਪਾਂ ਦੇਖੋ ਸਰ, ਦੇਖੋ ਸਰ, ਸਰ ਮੇਰੀ ਬੇਨਤੀ, ਅਸੀਂ ਮੁਲਾਜ਼ਮ ਬੰਦੇ ਆ, ਠੀਕ ਹੈ ਜੀ। ਜੇ ਆਪਣਾ 80 ਲੱਖ ਰੁਪਏ ਬਿੱਲ ਖੜ ਗਿਆ ਜੀ, ਕੱਲ ਨੂੰ ਮਹਿਕਮੇ ਨੇ ਮੈਨੂੰ ਮੇਰੇ ਕੋਲ ਡੰਡਾ ਲੈ ਕੇ ਪੈ ਜਾਣਾ ਜੀ।
ਮੈਂ ਬਿਲਕੁਲ ਕਹਿੰਦਾ, ਮੈਂ ਤੁਹਾਨੂੰ ਗਿਲਾ ਸ਼ਿਕਵਾ ਨਹੀਂ, ਮੈਂ
ਮੇਰੀ ਗੱਲ ਸਮਝੋ ਸਰ, ਮੇਰੀ ਬੇਨਤੀ ਸਮਝਿਓ ਇੱਕ ਮਿੰਟ, ਮੇਰੀ ਬੇਨਤੀ ਸਮਝੋ, ਠੀਕ ਹੈ ਜੀ।
ਹਾਂ,
80 ਲੱਖ ਰੁਪਏ ਦਾ ਬਿੱਲ ਖੜਾ ਸਰ, ਅਸੀਂ ਤੁਹਾਨੂੰ 2-3 ਸਾਲਾਂ ਦੇ ਬੇਨਤੀਆਂ ਕਰ ਰਹੇ ਵੀ ਭਰਾ ਦਿਓ, ਮੇਰੀ ਸੁਣੋ ਸਰ, ਮੇਰੀ ਗੱਲ ਕੰਪਲੀਟ ਹੋ ਲੈਣ ਦਿਓ ਸਰ ਇੱਕ ਮਿੰਟ।
ਉਹ ਭਾਈ ਮੈਂ ਤੁਹਾਨੂੰ ਗਿਲਾ ਸ਼ਿਕਵਾ ਨਹੀਂ ਕਰ ਰਿਹਾ।
ਆਪਾਂ ਤੁਹਾਨੂੰ ਕਿੰਨੀ ਦੇਰ ਦੀ ਬੇਨਤੀਆਂ ਕਰ ਰਹੇ ਹਾਂ ਵੀ ਭਰਾ ਦਿਓ ਸਰ, ਭਰਾ ਦਿਓ। ਆਪਾਂ ਨਹੀਂ ਭਰਾਣਾ, ਉਹ ਵੱਖਰਾ ਮਸਲਾ ਹੈ, ਉਹਦੀ ਕੋਈ ਪਾਲਿਸੀ ਆਊਗੀ ਨਹੀਂ ਆਊਗੀ, ਪਰ ਮੁਲਾਜ਼ਮਾਂ ਨੂੰ ਰੋਕਣਾ ਸਾਡਿਆਂ ਨੂੰ ਜਿਹੜੇ ਆਪਣੀ ਡਿਊਟੀ ਕਰ ਰਹੇ ਨੇ
ਓਏ ਪਹਿਲਾਂ ਸੁਣ ਤਾਂ ਲਓ, ਕਿਆ ਰੋਕਿਆ? ਮਤਲਬ ਅੰਦਰ ਵੜਨ ਲੱਗੇ ਤੁਸੀਂ ਦੱਸੋਗੇ ਨਹੀਂ ਵੀ ਅਸੀਂ ਕਾਹਦੇ ਵਾਸਤੇ ਵੜ ਰਹੇ ਹਾਂ ਅੰਦਰ?
ਜੀ।
ਦੱਸਣਾ ਚਾਹੀਦਾ ਕਿ ਨਹੀਂ ਦੱਸਣਾ ਚਾਹੀਦਾ? ਤੁਹਾਡੇ ਦਫ਼ਤਰ 'ਚ ਵੜਨ ਲੱਗਿਆ ਬੰਦਾ ਕੋਈ ਦੱਸੂਗਾ ਹੀ ਨਾ ਵੀ ਮੈਂ ਕਾਹਦੇ ਵਾਸਤੇ ਆਇਆ, ਮੇਰੇ ਕੋਲ ਆਹ ਅਧਿਕਾਰ ਹੈਗਾ ਵੀ ਇਸ ਕਾਨੂੰਨ ਦੇ ਤਹਿਤ ਮੈਂ ਤੁਹਾਡੇ ਅੰਦਰੋਂ ਆਹ ਚੀਜ਼ਾਂ ਚੱਕਣੀਆਂ ਏ, ਆਹ ਚੀਜ਼ਾਂ ਮੈਂ ਪੱਟਣੀਆਂ ਏ। ਸਾਨੂੰ ਪੁੱਛਣ ਦਾ ਹੱਕ ਹੈਗਾ ਕਿ ਨਹੀਂ ਹੈਗਾ?
ਰਿਸੀਵਿੰਗ ਵੀ ਲੈ ਕੇ, ਉਹ ਤਾਂ ਸਰ ਤੁਹਾਤੋਂ ਰਿਸੀਵਿੰਗ ਵੀ ਲੈ ਕੇ ਆਣੀ ਸੀ ਇਹਨਾਂ ਨੇ, ਮੀਟਰ ਦੀ ਰਿਸੀਵਿੰਗ ਲੈ ਕੇ ਆਣਗੇ ਵੀ ਅਸੀਂ ਆਏ।
ਕਿਹੜੇ, ਮੈਂ ਤਾਂ ਇਹ ਜਾਣਨਾ ਚਾਹੁੰਦਾ ਬੀਇੰਗ ਏ ਨਾਗਰਿਕ, ਕਿਹੜੇ ਕਾਨੂੰਨ ਦੇ ਤਹਿਤ ਤੁਸੀਂ ਸਾਡੇ ਅੰਦਰੋਂ ਜਿਹੜੇ ਸਾਡੇ ਆਪਣੀ ਪਰਸਨਲ ਪ੍ਰਾਪਰਟੀ, ਜਿਹਨੂੰ ਅਸੀਂ ਕਹਿੰਦੇ ਵੀ ਜਿਹਦੇ ਪੈਸੇ ਪੇ ਕੀਤੇ ਹੋਏ ਆ ਅਸੀਂ ਵੀ।
ਸਰ, ਮੀਟਰ ਦੇ ਪੈਸੇ ਨਹੀਂ ਪੇ ਕੀਤੇ ਹੋਏ ਤੁਸੀਂ।
ਤੇ ਚਲੋ ਕੋਈ ਨਹੀਂ, ਸਿਕਿਉਰਿਟੀ ਤੁਸੀਂ ਕਾਹਦੀ ਕਾਹਦੀ ਲਈ ਹੈ ਉਹ ਵੀ ਚੈੱਕ ਕਰ ਲੈਂਦੇ ਆ।
ਹਾਂ, ਸਿਕਿਉਰਿਟੀ ਰਿਫੰਡ ਹੋ ਜੂਗੀ ਸਰ, ਸਿਕਿਉਰਿਟੀ ਰਿਫੰਡ ਹੋ ਜੂਗੀ, ਸਿਕਿਉਰਿਟੀ ਹੈ meter is property of PSPCL, meter ਤੇ ਪੜ੍ਹ ਲਓ ਜੀ, ਉਹਦੇ ਤੇ ਵੀ ਲਿਖਿਆ it's property of PS।
ਹਾਂ, ਰਿਫੰਡ ਹੋ ਜੂਗੀ, ਸਾਨੂੰ ਦੱਸ ਤਾਂ ਦਿਓ ਸਿਕਿਉਰਿਟੀ ਲੈ K. ਉਹ ਯਾਰ ਅਸੀਂ ਵੀ ਤਾਂ ਪ੍ਰਾਪਰਟੀ ਸਰਕਾਰ ਦੀ ਹਾਂ, ਅਸੀਂ ਵੀ ਤਾਂ ਨਾਗਰਿਕ ਸਰਕਾਰ ਦੇ ਹੀ ਹਾਂ, ਅਸੀਂ ਕਿਹੜਾ ਬੇਗਾਨੇ ਆ ਕੋਈ।
ਬਸ ਸਰ, ਫਿਰ ਇਹਨੂੰ ਬੇਨਤੀ ਹੈ ਜੀ,
ਫਿਰ ਸਾਨੂੰ ਦੱਸ ਤਾਂ ਦਿਓ ਵੀ ਤੁਸੀਂ ਜਿਹੜੇ ਬੰਦੇ ਅੰਦਰ ਵੜ ਰਹੇ ਹੈ ਵੀ ਉਹ ਕਿਹੜੇ ਕਾਨੂੰਨ ਦੇ ਤਹਿਤ ਕੀ ਸਾਡੇ ਕੋਲੋਂ ਅੰਦਰੋਂ ਲੈ ਕੇ ਜਾਣਾ, ਕੀ ਚੱਕ ਕੇ ਲਿਜਾਣਾ, ਕੀ ਤੋੜ ਕੇ ਲਿਜਾਣਾ, ਸਾਨੂੰ ਦੱਸ ਤਾਂ ਦਿਓ।
ਬਸ ਇੱਕ ਮੀਟਰ ਲੈਣਾ ਸੀਗਾ ਜੀ ਇਹਨਾਂ ਨੇ, ਮੀਟਰ ਲੈਣਾ ਸੀ, ਨਹੀਂ ਲੈ ਕੇ ਜਾਣ ਦੇਣਾ, ਕੋਈ ਗੱਲ ਨਹੀਂ।
ਸਾਨੂੰ ਪਤਾ ਨਹੀਂ ਨਾ, ਹੁਣ ਬੰਦਾ ਅੰਦਰ ਆ ਕੇ ਮੀਟਰ ਤੋੜ, ਮਤਲਬ ਮੀਟਰ ਲੈਣ ਲੱਗ ਜਾਵੇ।
ਮੈਂ ਤਾਂ ਇਹ ਕਹਿੰਦਾ ਸਰ, ਆਪਾਂ ਸਾਰੇ ਸਿਆਣੇ ਆ, ਆਪਾਂ ਸਿਚੁਏਸ਼ਨ ਨੂੰ ਐਸਕੇਲੇਟ ਨਾ ਕਰੀਏ।
ਬੰਦਿਆਂ ਨੂੰ ਸਾਡੇ ਨੂੰ ਆਉਣ ਦਿਓ, ਉਹਦੇ 'ਚ ਕੀ ਫਾਇਦਾ ਹੈ? ਮੈਂ ਤਾਂ ਇਹ ਕਹਿੰਦਾ।
ਮੈਂ ਤੇ ਸਿਰਫ ਬੇਨਤੀ ਕਰਦਾ ਵੀ ਸਾਨੂੰ ਪਤਾ ਲੱਗ ਜਾਵੇ ਵੀ ਤੁਸੀਂ ਅੰਦਰੋਂ ਕੀ ਕੀ ਲੈ ਕੇ ਜਾਣਾ ਹੈ।
ਸਰ, ਕੱਲਾ ਮੀਟਰ ਜੀ, ਕੱਲਾ ਮੀਟਰ ਲੈਣੇ।
ਮੀਟਰ ਲੈ ਕੇ ਜਾਣਾ, ਸਾਨੂੰ ਇਨਫੋਰਮ ਕਰੋ, ਸਾਨੂੰ ਦੱਸੋ ਵੀ ਇਸ ਕਾਨੂੰਨ ਦੇ ਤਹਿਤ, ਆਹ ਆਰਟੀਕਲ ਦੇ ਤਹਿਤ ਅਸੀਂ ਅੰਦਰੋਂ ਮੀਟਰ ਚੱਕ ਕੇ ਲੈ ਕੇ ਜਾਣਾ ਤੁਹਾਡਾ, ਇਹ ਚੀਜ਼ ਅਸੀਂ ਪੱਟ ਕੇ ਲੈ ਕੇ ਜਾਣੀ ਹੈ, ਸਾਨੂੰ ਦੱਸ ਤਾਂ ਦਿਓ।
ਜਦੋਂ ਮੇਰੀ ਬੇਨਤੀ ਸੁਣੋ, ਜਦੋਂ ਕਨੈਕਸ਼ਨ ਡਿਸਕਨੈਕਸ਼ਨ ਦੇ ਅਸੀਂ ਤੁਹਾਨੂੰ ਵਾਰ-ਵਾਰ ਨੋਟਿਸ ਦੇ ਰਹੇ ਸੀਗੇ।
ਹਾਂ, ਕੱਟਦਾ ਤੁਸੀਂ ਕਨੈਕਸ਼ਨ, ਗੱਲ ਖਤਮ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਹੁਣ।
ਕਨੈਕਸ਼ਨ ਕੱਟਤਾ ਸਰ, ਹੁਣ ਮੀਟਰ ਉੱਥੇ ਨਹੀਂ ਨਾ ਪਿਆ ਰਹੂਗਾ ਜੀ। ਜੇ ਕਨੈਕਸ਼ਨ ਕੱਟਤਾ ਮੀਟਰ ਹੈ ਨੋ
ਮੀਟਰ ਤੁਸੀਂ ਬਾਹਰ ਆਪਣਾ, ਭਾਈ ਸਾਹਿਬ, ਮੀਟਰ ਸੋਲਰ ਵਾਲਾ, ਇਹ ਸੋਲਰ ਦੇ ਪੈਸੇ ਤਾਂ ਆ ਪਬਲਿਕ ਨੇ ਲਾਏ ਆ, ਸੰਗਤ ਨੇ ਲਾਏ ਆ ਸੋਲਰ ਦੇ, ਤੇ ਜਿਹੜਾ ਤੁਹਾਡਾ
ਸੋਲਰ ਦਾ ਕੱਲਾ ਸਰ, ਅਸੀਂ ਕਿਹੜਾ ਪੈਨਲ ਸਰ, ਅਸੀਂ ਪੈਨਲ ਥੋੜੀ ਖੋਲਣ ਲੱਗ ਗਏ ਜੀ।
ਪਤਾ ਹੀ ਨਹੀਂ ਕਿਹਾ ਕਿ ਉਹ ਤਾਂ ਪਹਿਲਾਂ ਇੱਕ ਜਿਸ ਦਾ ਪੱਟਦੇ ਹੀ ਦੇਖੇ ਨਾ, ਜਾਂ ਰੌਲਾ ਪਾਇਆ ਜਾਂ ਇਹਨਾਂ ਨੇ ਦੇਖਿਆ ਵੀ ਉੱਥੇ ਆਹ ਪੱਟਣ ਲੱਗੇ ਹੈਗੇ। ਹੁਣ ਸਾਨੂੰ ਕੀ ਪਤਾ ਕੀ ਪੱਟਣਾ ਉਹਨੇ, ਕੀ ਨਹੀਂ ਪੱਟਣਾ, ਸਾਨੂੰ ਦੱਸੋਗੇ ਤਾਂ ਸਹੀ ਨਾ।
ਚਲੋ ਚਲੋ, ਮੇਰੀ ਬੇਨਤੀ ਹੈ, ਮੇਰੀ ਬੇਨਤੀ ਹੈ, ਬੰਦਿਆਂ ਨੂੰ ਆ ਲੈਂਦੀ ਹੈ, ਆਪਾਂ ਕੋਈ ਗੱਲ ਨਹੀਂ, ਆਪਾਂ ਇਹ ਦੇਖ ਲਾਂਗੇ, ਫੇਰ ਜੁੜ ਜਾਣਾ।
ਹਾਂ,
ਇਹ ਦੇਖੋ, ਇਹ ਤਾਂ ਸਰਕਾਰੀ ਕੰਮ ਨਹੀਂ ਚੱਲੀ ਜਾਣਾ।
ਪਰ ਬਜਾ ਉਹ ਜਾਨਾਂ ਜਿਹੜੀਆਂ ਇਸ ਵੇਲੇ ਜਾਨਾਂ ਤੜਫਾਈਆਂ ਜਾ ਰਹੀਆਂ, ਉਹ ਸਾਨੂੰ ਤਾਂ ਇਹ ਹੈ ਨਾ ਵੀ ਅਸੀਂ ਮੀਟਰ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ, ਸੋਲਰ ਪੈਨਲ ਸਾਡਾ ਜਿਹੜਾ ਲੱਗਿਆ ਹੋਇਆ ਪਬਲਿਕ ਨੇ ਲਾਇਆ, ਪਬਲਿਕ ਚਾਹੁੰਦੀ ਹੈ ਵੀ ਇਹਨਾਂ ਨੂੰ ਨਾ ਤੜਫਾਈਏ ਬਿਜਲੀ ਪਾਣੀ ਬਿਨਾਂ, ਵੀ ਇਹਨੂੰ ਅਸੀਂ ਕਿੱਦਾਂ ਯੂਜ਼,
ਸਰ, ਉਹ ਅਸੀਂ ਵੀ ਚਾਹੁੰਦੇ ਹਾਂ ਜੀ, ਅਸੀਂ ਵੀ ਚਾਹੁੰਦੇ ਹਾਂ, ਅਸੀਂ ਵੀ ਚਾਹੁੰਦੇ ਹਾਂ। ਅਸੀਂ ਤੁਹਾਨੂੰ ਤਾਂ ਹੀ ਬਾਰ-ਬਾਰ ਬੇਨਤੀ ਕਰ ਰਹੇ ਹਾਂ ਸਰ ਵੀ ਕੋਈ ਨਾ ਕੋਈ ਇਹਦਾ ਕੋਈ ਹੱਲ ਕੱਢੋ, ਥੋੜੇ ਬਹੁਤੇ ਭਰਾ ਲਓ, ਥੋੜੇ ਥੋੜੇ ਕਰਕੇ ਭਰਾ ਲਓ ਸਰ।
ਹਾਂ, ਵੀ ਇਹ ਨਾ ਇਹ ਕੋਈ ਸ਼ਮਸ਼ੇਰ ਸਿੰਘ ਦੀ ਬਿਜਲੀ ਨਹੀਂ ਹੈਗੀ। ਹਾਂ, ਇਹ ਤੁਹਾਡਾ ਕੋਈ ਕਸੂਰ ਨਹੀਂ, ਤੁਹਾਡਾ ਕੋਈ ਕਸੂਰ ਨਹੀਂ, ਮੈਂ ਸਮਝ ਰਿਹਾ, ਮੈਨੂੰ ਪਤਾ ਤੁਹਾਡਾ ਕੋਈ ਕਸੂਰ ਨਹੀਂ ਹੈਗਾ, ਪਰ ਸਾਡਾ ਇਹ ਹੈ ਵੀ ਸਾਨੂੰ ਇਹ ਅੰਦਰੋਂ ਅੰਦਰ ਵੜੇ ਹੈ ਤੇ ਬਿਨਾਂ ਦੱਸਿਆਂ ਵੜੇ ਹੈ, ਬਿਨਾਂ ਦੱਸੇ ਅੰਦਰੋਂ ਮੀਟਰ ਖੋਲ ਰਹੇ ਹੈ।
ਅਸੀਂ ਤੁਹਾਨੂੰ ਬਹੁਤ ਵਾਰੀ ਬੇਨਤੀ ਕਰਦੇ ਹਾਂ ਸਰ, ਅਸੀਂ ਤੁਹਾਨੂੰ ਆਪ ਬੇਨਤੀ ਕਰਦੇ ਹਾਂ। ਕਾਈਂਡਲੀ ਸਰ, ਮੇਰੇ
ਇਸ ਗੱਲ ਤੇ ਸਾਨੂੰ ਨਹੀਂ ਨਾ ਪਤਾ ਵੀ ਕੀ ਕੀ ਇਹ ਮਤਲਬ ਖੋਲਣਾ ਇਹਨਾਂ ਨੇ, ਕੀ ਕੀ ਤੋੜਨਾ।
ਚਲੋ ਚਲੋ, ਕੋਈ ਨਹੀਂ, ਉਹਨਾਂ ਵੱਲੋਂ ਮੈਂ ਤੁਹਾਡੇ ਤੋਂ ਮਾਫੀ ਮੰਗਦਾ।
ਨਾ ਨਹੀਂ, ਗੱਲ ਐਸੀ ਨਹੀਂ ਹੈਗੀ, ਮਸਲਾ ਅਸੂਲਾਂ ਦਾ ਹੈਗਾ। ਅਸੀਂ ਗੱਲ ਅਸੂਲ ਦੀ ਕਰ ਰਹੇ ਸੀ ਵੀ ਸਾਨੂੰ ਪਤਾ ਤਾਂ ਲੱਗੇ ਵੀ ਕੀ ਕੀ ਬੰਦਾ ਅੰਦਰ ਵੜਿਆ ਹੈ ਤੇ ਉਹ ਵਿਦਆਊਟ ਇਨਫੋਰਮੇਸ਼ਨ ਵੜ ਗਿਆ, ਵਿਦਆਊਟ ਇਨਫੋਰਮੇਸ਼ਨ ਇਹ ਚੀਜ਼ਾਂ ਖੋਲਣ ਲੱਗ ਜਾਵੇ ਅੰਦਰ।
ਕੱਲਾ ਮੀਟਰ ਖੋਲਣਾ ਜੀ ਇਹਨਾਂ ਨੇ, ਜੇ ਖੋਲਣਾ ਜੀ।
ਹੁਣ ਕੀ ਪਤਾ ਇਸ ਗੱਲ ਦਾ ਹੈ ਨਾ। ਮੈਨੂੰ ਤਾਂ ਇਹ ਵੀ ਨਹੀਂ ਪਤਾ ਹੈਗਾ ਵੀ ਇਲੈਕਟ੍ਰਿਸਿਟੀ ਬੋਰਡ ਤੋਂ ਆਏ ਆ ਇਹ, ਵੀ ਬਿਜਲੀ ਬੋਰਡ ਤੋਂ ਆਏ ਆ, ਇਹ ਵੀ ਨਹੀਂ ਕੋਈ ਦੱਸ ਰਿਹਾ ਸਾਨੂੰ। ਕਿਸੇ ਚੀਜ਼ ਦਾ ਪਤਾ ਹੀ ਨਹੀਂ। ਅੰਦਰ ਵੜ ਕੇ ਬੰਦਾ ਜਦੋਂ ਖੋਲਦਾ, ਮੇਰੀ ਜਗ੍ਹਾ ਤੁਸੀਂ ਖੜੇ ਹੋਵੋਗੇ ਤੇ ਤੁਸੀਂ ਕੀ ਮਹਿਸੂਸ ਕਰੋਗੇ ਵੀ who are you? ਆ ਬੰਦਾ ਪੁੱਛਦਾ ਹੀ ਆ ਵੀ ਯਾਰ ਤੂੰ ਅੰਦਰ ਵੜਿਆ ਏ ਤੇ ਤੂੰ ਆ ਕੇ ਮਤਲਬ ਇਹ ਮਤਲਬ ਕਦੇ ਮੀਟਰ ਨੂੰ ਜਿਹੜਾ ਹੈਗਾ ਖੋਲਣ ਲੱਗਿਆ ਜਾਂ ਕੀ ਕੀ ਤੂੰ ਤੋੜਨ ਲੱਗਿਆ ਇਹ ਤਾਰਾਂ, ਵੀ ਕਮ ਸੇ ਕਮ ਤੂੰ ਹੈ ਕੌਣ ਹੈ, ਆਪਣੀ ਇੰਟਰੋਡਕਸ਼ਨ ਤਾਂ ਦੇ ਪਹਿਲਾਂ।
ਬਿਲਕੁਲ ਬਿਲਕੁਲ
ਇਹ ਤਾਂ ਜੈਨੂਅਨ ਲੱਗ ਰਿਹਾ ਯਾਰ ਵੀ ਸਾਡਾ ਇੰਨਾ ਕੁ ਤਾਂ ਹੱਕ ਹੈ, ਸਾਡਾ ਘਰ ਹੈ ਇਹ।
ਬਿਲਕੁਲ ਸਰ, ਬਿਲਕੁਲ ਬਿਲਕੁਲ।
ਹਾਂ, ਇਸ ਕਰਕੇ ਹੋਰ ਕੋਈ ਗੱਲ ਨਹੀਂ, ਸਾਡੇ ਤੁਸੀਂ ਪਰਿਵਾਰ ਦੇ ਮੈਂਬਰ ਹੈ,
ਚਲੋ, ਹੁਣ ਤਾਂ ਮਸਲਾ ਕਲੈਰੀਫਾਈ ਤਾਂ ਹੋ ਗਿਆ ਸਰ, ਤੇ ਆਇਆ ਕੋਈ
ਪਰਿਵਾਰ ਦੇ ਮੈਂਬਰ ਹੈ ਤੁਸੀਂ, ਸਾਡਾ ਤੁਹਾਡੇ ਨਾਲ ਕੋਈ ਐਦਾਂ ਦੀ ਗੱਲ ਥੋੜਾ ਹੈਗੀ ਹੈ।
ਅਸੀਂ ਤੁਹਾਡੇ ਸਰ ਪਰਸਨਲੀ ਅਸੀਂ ਤੁਹਾਡੇ ਨਾਲ ਹੀ ਹੈ, ਤੁਸੀਂ ਗੱਲ ਸਮਝੋ।
ਹਾਂ ਹਾਂ, ਨਹੀਂ ਠੀਕ ਹੈ।
ਪਰਸਨਲੀ ਮੇਰੇ ਘਰੇ, ਮੈਂ ਮੋਹਾਲੀ ਰਹਿੰਦਾ, ਮੇਰੇ ਮਾਤਾ ਜੀ ਹਰ ਮਹੀਨੇ।